ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਕਸਬਾ Ghoman ਤੋਂ ਬਿਆਸ ਰੋਡ ਤੇ ਸਥਿਤ ਬਾਬਾ ਨਾਮਦੇਵ ਫਿਲਿੰਗ ਸਟੇਸ਼ਨ ਤੇ ਤਿੰਨ ਮੋਟਰਸਾਈਕਲ ਸਵਾਰ ਨਿਹੰਗ ਸਿੰਘ ਦੇ ਬਾਣੇ ਵਿੱਚ ਆਏ ਅਤੇ ਉਹਨਾਂ ਨੇ ਪੈਟਰੋਲ ਪੰਪ ਤੇ ਤੇਲ ਪਵਾਇਆ ਅਤੇ ਬਿਨਾਂ ਭੁਗਤਾਨ ਕੀਤੇ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਪੈਟਰੋਲ ਪੰਪ ਮਾਲਕ ਦਾ ਪੁੱਤਰ ਗੁਰਕੀਰਤ ਸਿੰਘ, ਜੋ ਕਿ ਪਿੰਡ ਬਾਗੇ ਦਾ ਰਹਿਣ ਵਾਲਾ ਸੀ, ਨੇ ਉਹਨਾਂ ਦਾ ਪਿੱਛਾ ਕਰਕੇ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਇੱਕ ਨਿਹੰਗ ਬਾਣੇ ਵਾਲੇ ਵਿਅਕਤੀ ਨੇ ਗੁਰਕੀਰਤ ਸਿੰਘ ਤੇ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰਕੇ ਉਸ ਦਾ ਗੁੱਟ ਵੱਢ ਦਿੱਤਾ। ਗੰਭੀਰ ਜ਼ਖਮੀ ਹਾਲਤ ਵਿੱਚ ਗੁਰਕੀਰਤ ਸਿੰਘ ਨੂੰ ਪਹਿਲਾਂ ਸਥਾਨਕ ਹਸਪਤਾਲ ਅਤੇ ਫਿਰ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਲੋਕਾਂ ਨੇ ਇੱਕ ਨਿਹੰਗ ਬਾਣੇ ਵਾਲੇ ਵਿਅਕਤੀ ਨੂੰ ਮੌਕੇ ਤੇ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ, ਜਦ ਕਿ ਦੋ ਹੋਰ ਨਿਹੰਗ ਭੱਜਣ ਵਿੱਚ ਕਾਮਯਾਬ ਹੋ ਗਏ ਹਨ। ਇਸ ਮੌਕੇ ਥਾਣਾ Ghoman ਦੇ ਐਸਐਚਓ ਗੁਰਵਿੰਦਰ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਘਟਨਾ ਸਥਾਨਕ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਵਿਰੁੱਧ ਬਣਦੀ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਫਰਾਰ ਦੋਸ਼ੀਆਂ ਨੂੰ ਜਲਦੀ ਕਾਬੂ ਕਰ ਲਿਆ ਜਾਵੇਗਾ। ਆਓ ਵੇਖਦੇ ਹਾਂ ਕਸਬਾ Ghoman ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲ ਐਮ ਆਈ ਟੀਵੀ ਪੰਜਾਬ ਦੀ ਖਾਸ ਰਿਪੋਰਟ।
ਵਾਰਦਾਤ ਹੋਈ ਕਿੰਨਾ ਚਿਰ ਹੋ ਗਿਆ?
ਭਾਜੀ, ਇਹ ਕੁਝ ਵੀਹ ਮਿੰਟ ਹੋ ਗਏ ਜੀ।
ਓਕੇ, ਕੀ ਵਾਕਿਆ ਕੀ ਹੋਇਆ?
ਭਾਜੀ, ਇਹ ਤਿੰਨ ਬੰਦੇ ਆਏ ਆ, ਇਹਨੂੰ ਰਾਹ ਚਲਾ ਕੇ ਦੋ ਜਣੇ ਇੱਥੇ ਆਏ ਆ, ਪੰਪ 'ਤੇ ਤੇਲ ਪਵਾਇਆ ਵਾ ਤੇ ਮੁੜ ਕੇ ਦੁਕੋਏ ਵੱਲ ਨੂੰ ਭੱਜੇ ਆ ਤੇ ਅਸੀਂ ਉਹਦੇ ਮਗਰ ਦੌੜੇ ਆ, ਉਹਨਾਂ ਦੇ ਮਗਰ ਦੌੜੇ ਆ ਤੇ
ਪਤਾ ਕਰ ਲਾਂਗੇ ਢੋਲ ਤੇ ਹੈਗੀ ਰਿਸ਼ਤੇਦਾਰੀ ਸਾਡੀ ਵੀ।
ਉਹ ਰਿਸ਼ਤੇਦਾਰੀ ਨੂੰ ਦਫਾ ਕਰੇ, ਜਿਹੜਾ ਬੰਦਾ ਮੌਕੇ ਤੇ ਫੜਿਆ ਉਹਨੂੰ।
ਹਾਂ, ਫੇਰ
ਜੱਗੇ ਅੰਕਲ ਨੇ ਹਿੰਮਤ ਨਹੀਂ ਕੀਤੀ, ਨਹੀਂ ਤੇ ਬੰਦੇ ਫੜੇ ਜਾਣੇ ਭੈਣ ਮਾਂ ਦੇ ਨਾਲ ਹੀ।
ਬਾਕੀ ਕੌਣ ਕੌਣ ਸੀ ਦੱਸਿਆ
ਉਹ ਮੈਂ ਉਹਨਾਂ ਦੇ ਮਗਰ ਕੇ ਭੱਜਿਆ ਨਾ, ਇਹਨੂੰ ਸਾਨੂੰ ਲੈਣ ਵੀ ਆ ਰਾਹ ਦੇ ਵਿੱਚੋਂ ਜੱਗਾ ਅੰਕਲ ਹੀ ਮਰ ਗਏ। ਜੱਗੇ, ਮੈਂ ਕਿਹਾ ਫੋਨ ਬੰਦ ਕੇ ਤੈਨੂੰ ਕਰ ਮਾੜਾ ਮੋਟਾ, ਮੈਂ ਆਪਣੇ ਫੋਨ ਤੇ ਕੀਤਾ ਮੁੰਡੇ
ਨਹੀਂ, ਸਾਨੂੰ ਫੋਨ ਕਰਨਾ ਸੀ, ਖੜੇ ਰਹੇ ਕਮ ਕਮ ਸੇ ਕਮ।
ਜੱਗੇ ਅੰਕਲ ਨੇ ਫੋਨ ਕੀਤਾ, ਮੇਰੇ ਕੋਲ ਤੇ ਨੰਬਰ ਕੀ ਪਤਾ, ਮੈਂ ਤੈਨੂੰ ਫੋਨ ਕਰਤਾ।
ਇਹ ਕਿੱਥੇ ਡਿੱਗਾ? ਤੂੰ ਕਿੱਥੋਂ ਡਿੱਗਾ? ਕੋਈ ਮੋਟਰਸਾਈਕਲ ਤੇ ਹਾਂ, ਉਹਨਾਂ ਨਾਲ ਹੈ, ਉਹਨਾਂ ਨਾਲ ਬੈਠਾ ਹਾਂ। ਇਹਨਾਂ ਦੇ ਉਸ ਟਾਈਮ ਨਹੀਂ ਨਾ ਭੈਣ ਜੀ ਦਾ। ਹਾਂ, ਨਹੀਂ ਛੁੱਟ ਜਾਂਦਾ ਸੀ, ਆਹ ਹੱਥ ਨਹੀਂ ਛੱਡਦੇ।
ਕੀ ਵਾਕਿਆ ਕੀ ਹੋਇਆ?
ਭਾਜੀ, ਇਹ ਤਿੰਨ ਬੰਦੇ ਆਏ ਆ, ਇਹਨੂੰ ਰਾਹ ਚਲਾ ਕੇ ਦੋ ਜਣੇ ਇੱਥੇ ਆਏ ਆ, ਪੰਪ 'ਤੇ ਤੇਲ ਪਵਾਇਆ ਵਾ ਤੇ ਮੁੜ ਕੇ ਦੁਕੋਏ ਵੱਲ ਨੂੰ ਭੱਜੇ ਆ ਤੇ ਅਸੀਂ ਉਹਦੇ ਮਗਰ ਦੌੜੇ ਆ, ਉਹਨਾਂ ਦੇ ਮਗਰ ਦੌੜੇ ਆ ਤੇ
ਪਤਾ ਕਰ ਲਾਂਗੇ ਢੋਲ ਤੇ ਹੈਗੀ ਰਿਸ਼ਤੇਦਾਰੀ ਸਾਡੀ ਵੀ।
ਉਹ ਰਿਸ਼ਤੇਦਾਰੀ ਨੂੰ ਦਫਾ ਕਰੇ, ਜਿਹੜਾ ਬੰਦਾ ਮੌਕੇ ਤੇ ਫੜਿਆ ਉਹਨੂੰ।
ਹਾਂ, ਫੇਰ।
ਮੇਰੇ ਛੋਟੇ ਭਰਾ ਦਾ ਪੈਟਰੋਲ ਪੰਪ ਆ।
ਅੱਛਾ ਜੀ।
ਨਾਲ ਮੇਰਾ ਗੁਰਕੀਰਤ ਸਿੰਘ ਪਾਰਟਨਰ ਆ।
ਠੀਕ ਹੈ ਜੀ।
ਤੇ ਮੈਂ ਜਦੋਂ ਇੱਥੇ ਘ- ਘਟਨਾ ਹੋਈ, ਉਸ ਵੇਲੇ ਫੋਨ ਗਿਆ ਵਾ। ਤੇ ਮੈਂ ਉਸੇ ਵੇਲੇ ਆ ਗਿਆ ਵਾਂ।
ਅੱਛਾ ਜੀ। ਹਾਂਜੀ।
ਤੇ ਇਹਨਾਂ ਨੇ ਮਤਲਬ ਤਿੰਨਾਂ ਨਿਹੰਗਾਂ ਨੇ ਤੇਲ ਪਵਾਇਆ ਵਾ।
ਅੱਛਾ ਜੀ।
ਤੇ ਉਹਦੇ ਵੀ ਗੂਗਲ ਪੇ ਕਰ ਦਿੰਦੇ ਆ, ਤੇ ਮੁੜ ਕੇ ਲਿਖੀ ਜੋ ਦੌੜੇ, ਇੱਕ ਨੂੰ ਇਹਨਾਂ ਧਾਰ ਦਿੱਤਾ ਜਿਹਦੇ ਕੋਲ ਡੰਡੇ ਛੋਟੇ ਹਥਿਆਰ ਹੀ ਜਿਹਦੇ ਕੋਲ।
ਅੱਛਾ ਜੀ। ਹਾਂ।
ਉਹ ਦੁਬਾਰਾ ਉਹਨੂੰ ਲੈਣ ਆਏ ਆ ਜਦੋਂ ਪੈਟਰੋਲ ਪੰਪ ਦੇ ਲਾਗੋਂ, ਤੇ ਸਾਡੇ ਬੰਦੇ ਪਬਲਿਕ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਰਤ ਸਿੰਘ ਦਾ ਜਿਹੜਾ ਵਾ ਭੱਜ ਗਏ, ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ, ਉਹਨੂੰ ਲੈਣ ਆਏ ਆ।
ਅੱਛਾ। ਤੇਲ ਪਾ ਕੇ ਪਹਿਲਾਂ ਭੱਜ ਗਏ ਆ? ਅੱਛਾ, ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਹਥਿਆਰ ਨਾਲ ਕੀਤਾ ਹਮਲਾ ਕਿ ਜਾਂ ਜਿਹੜਾ ਰਹਿ ਗਿਆ ਸੀ?
ਨਹੀਂ ਜਿਹੜਾ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਹਮਲਾ ਕੀਤਾ।
ਅ- ਉਹਨਾਂ ਨੇ ਹਮਲਾ ਕੀਤਾ। ਇਹ ਜਿਹੜੀ ਗੁੱਟ ਤੇ ਸੱਟ ਲੱਗੀ, ਕਾਫੀ ਜ਼ਿਆਦਾ ਵੱਢਿਆ ਗਿਆ।
ਬਹੁਤ ਜ਼ਿਆਦਾ ਹੱਥ ਕਾਫੀ ਵੱਢਿਆ ਗਿਆ ਜੀ।
ਤੇ ਕਿਹੜੇ ਹਸਪਤਾਲ ਲੈ ਕੇ ਗਏ ਨੇ?
ਅਮਨਦੀਪ ਲੈ ਕੇ ਗਏ ਆ ਉਹਨੂੰ।
ਕਿੰਨੀ ਕੁ ਉਮਰ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਉਹਦੀ ਉਮਰ ਹੋਣੀ ਹੈ ਜੀ ਚੌਵੀ ਪੱਚੀ ਸਾਲ ਦੇ, ਤੇਈ ਚੌਵੀ ਸਾਲ ਦੇ ਲਗਭਗ।
ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ?
ਇਹ ਨਹੀਂ ਮਾਲਕ, ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ, ਉਹ ਵੀ ਨਾਲ ਪਾਰਟਨਰ ਆ ਮੇਰੇ ਬ੍ਰਦਰ ਦੇ ਨਾਲ ਪਾਰਟਨਰ ਵਾ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਵੀ ਇਹ ਦਿਨੋਂ ਦਿਨ ਘਟਨਾਵਾਂ ਵੱਧ ਰਹੀਆਂ, ਕੱਲ ਵੀ ਕਤਲ ਹੋਇਆ ਪੈਟਰੋਲ ਪੰਪ ਤੇ?
ਇਹ ਜੀ ਜੋ ਜੋ ਹਾਲਾਤ ਹੁਣ ਹੋ ਗਏ ਨਾ, ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ, ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ। ਹੁਣ ਤੇ ਕੋਈ ਸੇਫ ਨਹੀਂਗਾ, ਦੁਕਾਨ ਚਾਰ ਵਜੇ ਪੰਜ ਵਜੇ ਨਿਕਲ ਕੇ ਵੀ ਸੇਫ ਸੇਫ ਨਹੀਂਗਾ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣ ਤੋਂ ਇੱਕ ਘੰਟਾ ਪਹਿਲੋਂ ਦੀ ਗੱਲ ਆ ਤਕਰੀਬਨ, ਨੀਅਰ ਅਬਾਊਟ।
ਦੋ ਨਿਹੰਗ ਆਏ ਆ, ਇੱਕ ਨੂੰ ਪਿੱਛੇ ਤਾਰਤਾ ਕਿਤੇ ਤੇ ਉਹ ਤਿੰਨ ਜਣੇ ਉਸ ਰਾਹ 'ਚ ਜਦੋਂ ਘੇਰੇ ਉਦੋਂ ਦੱਸਿਆ ਵੀ ਇੱਥੇ ਦੋ ਜਣੇ ਆਏ ਆ ਤੇ ਹਜ਼ਾਰ ਰੁਪਏ ਦਾ ਤੇਲ ਪਾਇਆ ਵਾ ਤੇ ਉਹ ਆਂਦੇ ਗੂਗਲ ਪੇ ਕਰਨੇ, ਦੂਜੇ ਮੁੰਡੇ ਨੇ ਗਾੜੀ ਹੋਏ ਆ ਤੇ ਉਹ ਜਦੋਂ ਹੋਣ ਲੱਗੇ ਤੇ ਮੁੜ ਕੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ, ਮਗਰ ਮੋਟਰਸਾਈਕਲ ਆਇਆ
ਹਾਂਜੀ। ਅੱਛਾ, ਤਿੰਨ ਜਾਣੇ ਸੀ? ਅੱਛਾ ਜੀ। ਅੱਛਾ। ਹਾਂ। ਹਾਂ।
ਤੇ ਰਾਹ 'ਚ ਇੱਕ ਨਿਹੰਗੀ ਸੀ, ਉਹਨੂੰ ਘੇਰਿਆ, ਉਹਨੂੰ ਲੈਣ ਆਉਣ ਪਿੱਛੋਂ ਲੈਣ ਆਏ ਆ ਪੀਲੋਂ, ਫੇਰ ਵੇਖ ਕੇ ਵਾਪਸੀ ਮੁੜ ਗਏ ਆ
ਹਾਂ।
ਤੇ ਫੇਰ ਇਹਨੂੰ ਘੇਰਿਆ ਤੇ ਗਾੜੀ ਜਾ ਕੇ ਮੁੰਡਾ ਜਿਹੜਾ ਮਾਲਕੀ ਹੋਣ ਡਿਆ ਉਹਦੇ ਉਹ ਗੁਰਕੀਰਤ
ਕਿਹੜਾ ਕੀ ਨਾਂ ਸੀ ਉਹਦਾ? ਪੁੱਤਰ
ਸਾਹਿਬ ਸਿੰਘ ਬਾਗੇ।
ਪਿੰਡ
ਉਹ ਉਹਦੇ ਜ਼ਿਆਦਾ ਗੁੱਟ ਦੇ ਉੱਤੇ ਫਿਰ
ਹਾਂ, ਉਹ ਉਹਦੇ ਮਾਰੀ ਆ, ਉਹ ਗੱਡੀ ਦੇ ਵਿੱਚ ਆਉਣ ਡੇ ਸੀ, ਉਹ ਨਾਲ ਉਹਦੀ ਭੂਆ ਸੀ, ਉਹ ਜਦੋਂ ਉਤਰਿਆ ਜਦੋਂ,
ਐਸਾ ਉਹਨਾਂ ਨੇ ਗਾੜੀਆਂ ਘੇਰਿਆ ਜਦੋਂ।
ਇਹ ਜਿਹੜਾ ਹਮਲਾ ਕੀਤਾ ਇੱਕੋ ਨਿਹੰਗ ਨੇ ਕੀਤਾ ਜਾਂ ਤਿੰਨਾਂ ਨੇ ਕੀਤਾ?
ਹਾਂ ਜਦੋਂ ਘੇਰਿਆ। ਨਹੀਂ ਤਿੰਨ ਹੀ, ਦੋ ਹੀ, ਦੋਵਾਂ ਨੇ ਕੀਤਾ ਉਹ ਉੱਥੇ ਹੀ ਬਸ ਜਿਹੜਾ ਹੋਇਆ। ਅਸੀਂ ਤਾਂ ਇੱਥੇ ਰਹਿ ਗਏ ਨਾ, ਅਸੀਂ ਕਿਹੜਾ ਉੱਥੇ ਪਹੁੰਚੇ ਨਹੀਂ।
ਅੱਛਾ। ਹਾਂ। ਤੀਜਾ ਸਾਥੀ ਕਿੱਦਾਂ ਕਿੱਦਾਂ ਫੜਿਆ ਤੁਸੀਂ ਫਿਰ ਉਹਦਾ?
ਉਹ ਇੱਥੇ ਰਾਹ 'ਚ ਹੀ, ਉਹ ਆਂਦਾ ਮੈਂ ਡਾਂਗਾ ਫੜਾਈਆਂ ਵਾ।
ਅੱਛਾ, ਉਹਨੂੰ ਉਤਾਰ ਕੇ ਪਿੱਛੇ ਵੀ।
ਹਾਂ, ਪਿੱਛੇ ਤਾਰ ਕੇ ਫੇਰ ਉਹਨੂੰ ਚੜਾਉਣ ਪਾਉਣਾ ਸੀ।
ਤਿੰਨਾਂ ਜਣਿਆਂ ਕੋ ਦੌੜਿਆ ਨਹੀਂ ਜਾਣਾ।
ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ, ਕਿਹੜੇ ਪਿੰਡ ਦਾ ਇਹ?
ਅਜੇ ਪਤਾ ਨਹੀਂ, ਦੱਸਿਆ ਨਹੀਂ ਉਹਨੇ।
ਅੱਛਾ ਜੀ। ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ?
ਹਾਂਜੀ।
ਸਰਜ।
ਪਿੰਡ ਕਿਹੜਾ?
ਧੂਲਕਾ।
ਕੰਮ ਕੀ ਕਰਦਾ?
ਕੰਮ ਮੋਟਰਸਾਈਕਲਾਂ ਦਾ।
ਮੋਟਰਸਾਈਕਲਾਂ ਦਾ। ਤੇ ਆ- ਆਇਆ ਕਿੱਥੋਂ ਆਣ ਤੂੰ?
ਹੁਣ ਮੈਂ ਬਾ ਉੱਥੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ।
ਚੰਗੇ ਦਰਸ਼ਨ ਕਰਨ ਗਿਆ, ਇੱਥੇ ਹੱਥ ਕਿਉਂ ਵੱਢਿਆ, ਗੁੱਟ ਕਿਉਂ ਵੱਢਿਆ ਉਹਦਾ?
ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ, ਹੁਣ ਮੈਨੂੰ ਥੋੜੀ ਨਹੀਂ ਵਾਕਫ ਨਹੀਂ, ਮੈਨੂੰ ਥੋੜੀ ਪਤਾ ਹੁਣ ਆਹ ਕੰਮ ਕਰਨਾ।
ਉਹ ਵਾਕਿਫ ਆ ਤੇਰੇ? ਚਲੋ।
ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ, ਇੱਕ ਨੂੰ ਅੱਗੇ ਇਹਨਾਂ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਲ ਇੱਕ ਹਜ਼ਾਰ ਰੁਪਏ ਦਾ ਤੇਲ ਪਾਇਆ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ। ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਓਨੇ ਚਿਰ ਚੋਂ ਮੋਟਰਸਾਈਕਲ ਲੈ ਕੇ ਚਲੇ ਗਏ। ਇਹਨੇ ਉਹਦਾ ਪਿੱਛਾ ਕੀਤਾ, ਇਹਨਾਂ ਦੀ ਜਾਮਤ ਹੋਈ, ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ, ਸੱਟ ਲੱਗੀ ਆ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਜਿਹਦੇ ਕਿਰਪਾਨ ਵੱਜੀ ਆ ਗੁੱਟ ਤੇ, ਇਹ ਕੌਣ ਸੀ?
ਇਹ ਗੁਰਕੀਰਤ ਸਿੰਘ ਸੀਗਾ, ਇਹਨਾਂ ਦੱਸਿਆ ਪਿੰਡ ਬਾਘਿਆਂ ਦਾ, ਇਹ ਪਾਰਟਨਰਸ਼ਿਪ ਹੈ ਇਹਦੀ ਪੈਟਰੋਲ ਪੰਪ ਵਿੱਚ।
ਅੱਛਾ ਜੀ। ਹੁਣ ਕਿੱਥੇ ਲੈ ਕੇ ਗਏ ਨੇ ਜੀ ਉਹਨੂੰ?
ਇਹ ਇਹਨਾਂ ਦੇ ਦੱਸਣ ਮੁਤਾਬਕ ਇਹ ਅੰਮ੍ਰਿਤਸਰ ਲੈ ਗਏ,
ਇਹ ਜਿਹੜੇ ਤਿੰਨ ਨਿਹੰਗ ਸੀ, ਇਹ ਮੋਟਰਸਾਈਕਲ ਤੇ ਸੀ?
ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ।
ਇਹ ਜਿਹੜਾ ਕਾਬੂ ਕੀਤਾ ਲੋਕਾਂ ਨੇ ਕਾਬੂ ਕਰ ਲਿਆ ਜੀ ਮਗਰੋਂ ਕਿ ਜਾਂ ਉਹਨਾਂ ਨੇ ਜਿਹਦੇ ਗੁੱਟ ਤੇ ਸੱਟ ਲੱਗੀ ਉਹਨੇ?
ਇਹਦੇ ਬਾਰੇ ਬਾਅਦ ਚ ਦੱਸ ਦਿੰਦੇ।